ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ, ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਠੀਕ ਹੋ ਬਾਈ ਜੀ?
ਬਹੁਤ ਵਧੀਆ।
ਤੇ ਮੇਨ ਲੋਕੇਸ਼ਨ ਬਾਈ ਜੀ ਕੀ ਹੈ ਆਪਣੀ?
ਆਪਣਾ ਹੈਗਾ ਪਿੰਡ ਕੋਟ ਸ਼ਮੀਰ ਹੈਗਾ ਤੇ ਰਹਿੰਦੇ ਇੱਥੇ ਆਪਾਂ Talwandi Sabo ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮਾਡਲ ਟਰੈਕਟਰ ਹੈਗਾ 17 ਮਾਡਲ।
ਕਿੰਨੇ ਕੁ ਟਰੈਕਟਰ ਹੁੰਦੇ ਨੇ ਆਪਣੇ ਕੋਲੇ ਅੱਜ ਅੱਜ?
ਆਪਣੇ ਕੋਲੇ 13 14 ਟਰੈਕਟਰ ਹੁੰਦੇ ਆ, ਕਦੇ ਵੱਧ ਵੀ ਜਾਂਦੇ ਆ, 17 18 ਵੀ ਹੋ ਜਾਂਦੇ ਆ।
ਠੀਕ ਹੈ ਜੀ। ਤੇ ਠੀਕ ਹੈ, ਮੋਬਾਈਲ ਨੰਬਰ ਬਾਈ ਜੀ
90410 27342, 90410 27342।
ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਹੈ ਬਾਈ ਜੀ, 16 17 ਟਰੈਕਟਰ ਹੋ ਜਾਂਦੇ ਨੇ ਆਪਣੇ ਕੋਲ।
16 17 ਟਰੈਕਟਰ ਹੋ ਜਾਂਦੇ ਆ।
ਤੇ ਲਓ ਬਾਈ ਜੀ, ਆਪਾਂ ਸਟਾਰਟ ਕਰਾਂਗੇ Swaraj855 ਤੋਂ। ਤੇ ਵੀ ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਮਾਡਲ ਬਾਈ ਜੀ?
ਮਾਡਲ ਹੈਗਾ 17 ਮਾਡਲ।
ਠੀਕ ਹੈ ਜੀ, 17 ਮਾਡਲ ਹੈਗਾ ਤੇ ਟਾਇਰ ਬੈਕ ਜਮਾ ਨਵੇਂ ਨੇਗੇ।
ਹਾਂ, ਨਵੇਂ ਟਾਇਰ ਆ, ਬਿੱਲ ਮਿਲ ਜੂਗਾ ਜੇ ਲੈਣਾ ਹੋਵੇ ਬੰਦੇ ਨੇ।
ਠੀਕ ਹੈ ਜੀ, ਲੈ ਵੀ ਬਾਈ ਕਹਿੰਦਾ ਬਿੱਲ ਵੀ ਦੇ ਦਾਂਗੇ ਜੇ ਬੈਕ ਟਾਇਰਾਂ ਦਾ ਲੈਣਾ ਹੋਇਆ। ਤੇ ਅਗਲੇ ਟਾਇਰ ਬਾਈ ਜੀ?
ਮਗਰ ਮੂਹਰਲੇ ਟਾਇਰ ਹੈਗਾ ਕਹਿੰਦਾ 75 ਪੈਸੇ।
ਠੀਕ ਹੈ ਜੀ। ਤੇ ਲਓ ਬਾਈ ਜੀ, ਕੰਡੀਸ਼ਨ ਦਾ ਪੂਰਾ ਕੋਕਾ ਪੀਸ ਪਿਆ, ਓਰੀਜਨਲ ਬਾਈ ਜਿੰਨਾ ਵੀ ਹੈਗਾ ਸਾਰਾ।
ਓਰੀਜਨਲ ਆ ਵੀਰੇ,
ਠੀਕ ਹੈ ਜੀ, ਸਾਰਾ ਓਰੀਜਨਲ ਹੈਗਾ। ਕਾਪੀ ਕਾਗਜ਼ਾਂ ਦਾ ਬਾਈ ਜੀ?
ਕਾਪੀ ਕਾਗਜ਼ਾਂ ਦਾ ਓਕੇ ਆ ਟਰੈਕਟਰ।
ਠੀਕ ਹੈ ਜੀ।
ਹਾਂ, NOC ਮਿਲ ਜੂਗੀ।
ਠੀਕ ਹੈ ਜੀ, NOC ਮਿਲ ਜੂਗੀ ਬਾਈ ਜੀ।
17 ਮਾਡਲ ਹੈ।
17 ਮਾਡਲ ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਇਹਦਾ ਹੈਗਾ ਕਹਿੰਦਾ ਆਪਣਾ 5,60,000 ਰੁਪਇਆ ਰੇਟ ਹੈ, 17 ਮਾਡਲ ਹੈ।
ਠੀਕ ਹੈ ਜੀ।
ਤੇ ਇਹ ਆਪਣਾ 30,000 ਰੁਪਏ ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ, 30,000 ਦੀ ਛੂਟ।
5,30,000 ਰੁਪਏ ਦਾ ਟਰੈਕਟਰ ਦੇ ਦਾਂਗੇ।
ਲੈ ਵੀ 5,30,000, 30,000 ਰੁਪਏ ਦੀ ਛੂਟ ਆ ਗਈ। ਤੇ ਅੱਗੇ ਬਾਈ ਜੀ ਸੋਨਾਲੀਕਾ DI 745।
745।
ਠੀਕ ਹੈ ਜੀ, ਇਹਦਾ ਕਹਿੰਦੇ ਖਰਚਾ ਬਹੁਤ ਜ਼ਿਆਦਾ ਘੱਟ ਆ ਗਿਆ, ਸੁੰਘਦੀ ਆ ਤੇਲ।
ਬਹੁਤ ਬਹੁਤ ਘੱਟ ਖਰਚਾ ਹੈਗਾ, ਬਹੁਤ। ਹਾਂਜੀ,
ਠੀਕ ਹੈ ਜੀ। ਤੇ ਲਓ ਵੀ ਚੈੱਕ ਕਰੋ ਕੰਡੀਸ਼ਨ, ਸਾਈਡ ਗੇਅਰ ਚ ਆ ਗਿਆ। ਤੇ ਰੰਗ ਪੇਂਟ ਦਾ ਬਾਈ ਜੀ?
ਨਾ ਰੰਗ ਆਪਾਂ ਕੁਛ ਨਹੀਂ ਕਰਵਾਇਆ।
ਠੀਕ ਹੈ ਜੀ, ਸਾਰਾ ਬਾਈ ਓਕੇ ਹੀ ਹੈਗਾ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ ਵੀ ਅੱਧੇ ਟਾਇਰ ਆ ਗਏ ਬਾਈ।
ਠੀਕ ਹੈ ਜੀ, ਸਾਦੀ ਕਟਾਈ ਚ ਜੀ।
ਹਾਂਜੀ, ਸਾਦੀ ਕਟਾਈ ਚ
ਤੇ HR Haryana, ਹਰਿਆਣਾ ਨੰਬਰ।
Haryana number ਹੈ। ਮੂਹਰਲੇ 70 75 ਪੈਸੇ ਟਾਇਰ ਹੈ।
ਠੀਕ ਹੈ ਜੀ, ਚਲੋ ਵੀ ਚੈੱਕ ਕਰ ਲਓ। ਤੇ ਮਾਡਲ ਬਾਈ ਜੀ?
ਤੇ 13 ਮਾਡਲ ਹੈਗਾ ਤੇ ਆਪਣਾ 2,85,000 ਰੁਪਏ ਰੇਟ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਆਪਾਂ 2,65,000 ਦਾ ਟਰੈਕਟਰ ਦੇ ਦਾਂਗੇ।
ਠੀਕ ਹੈ, 2,65,000 ਦਾ। ਬਾਕੀ ਬਾਈ ਜੀ ਨਵੀਂ ਛਾਤਰੀ ਲੱਗੀ ਹੋਈ ਹੈ ਜਮਾ, ਬਾਕੀ ਚੈੱਕ ਵੀ ਕਰ ਸਕਦੇ ਹੋ। ਤੇ ਅੱਗੇ ਅੱਗੇ ਬਾਈ ਜੀ Swaraj855 4 ਸਟਾਰ, ਇਹ ਵੀ 17 ਮਾਡਲ ਹੈਗਾ।
17 ਮਾਡਲ ਹੈ ਵੀ।
ਲੈ ਬਾਈ ਜੀ, ਇਹ ਵੀ 17 ਮਾਡਲ ਆ ਗਿਆ। ਟਾਇਰ ਬਾਈ ਜੀ ਇਹਦੇ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਟਾਇਰ ਇਹਦੇ ਤਾਂ ਕਹਿਣ ਦੀ ਲੋੜ ਹੀ ਨਹੀਂ ਨਾ ਬਾਈ ਜੀ, ਮਾਰਕਾ ਵੀ ਅਜੇ ਤੱਕ ਥੋੜਾ ਥੋੜਾ ਦਿਖਦਾ।
95 ਪੈਸੇ ਦਾ 90 95 ਪੈਸੇ ਟਾਇਰ ਪਏ ਆ।
ਠੀਕ ਹੈ ਜੀ, 95 ਪੈਸੇ ਟਾਇਰ ਪਿਆ ਗਏ। ਤੇ
ਮੂਹਰਲੇ ਪਏ ਹੈਗੇ ਟਾਇਰ 75 ਪੈਸੇ।
ਠੀਕ ਹੈ, ਮੂਹਰਲੇ 75 ਪੈਸੇ ਹੈਗੇ। 17 ਮਾਡਲ ਹੈਗਾ ਤੇ ਇੰਜਨ ਗੇਅਰ ਦਾ ਜਦੀ ਅਗਲਾ ਪਾ ਕੇ ਲੈ ਜੀ।
ਇੰਜਨ ਗੇਅਰ ਦਾ ਓਕੇ ਆ। ਹਾਂਜੀ ਹਾਂਜੀ, ਬਹੁਤ ਵਧੀਆ ਚੰਗਾ ਟਰੈਕਟਰ ਹੈਗਾ।
ਠੀਕ ਹੈ ਜੀ, ਤੇ ਸਾਫ ਵੀ ਬਹੁਤ ਪਿਆ ਹੈਗਾ ਬਾਈ ਜੀ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਸਾਫ ਪਿਆ ਹੈਗਾ, ਨਵੇਂ ਵਾਂਗੂ ਪਿਆ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦਾ ਆਪਣਾ 17 ਮਾਡਲ ਹੈ ਤੇ 5 ਲੱਖ ਇਹਦਾ 55,000 ਰੁਪਏ ਰੇਟ ਹੈ, 35,000 ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ, ਤੇ ਵੀ 20,000 ਰੁਪਏ ਦੀ ਇਹ 'ਚੋਂ ਛੂਟ ਹੈ, ਇਹ 'ਚੋਂ ਵੀ ਉਹ 'ਚੋਂ ਪਹਿਲੇ ਟਰੈਕਟਰ ਤੁਹਾਨੂੰ 30,000 ਰੁਪਏ ਦੀ ਛੂਟ ਮਿਲੂਗੀ। ਤੇ ਅੱਗੇ ਅੱਗੇ Swaraj855, ਅੱਜ ਦਾ ਢੇਰ ਲਾ ਰੱਖਿਆ ਬਾਈ ਸਵਰਾਜ 800, ਇਹ ਵੀ 13 ਮਾਡਲ ਹੈਗਾ।
ਹਾਂਜੀ, 13 ਮਾਡਲ ਹੈਗਾ, 13 ਮਾਡਲ ਹੈ।
ਠੀਕ ਹੈ ਜੀ, ਚਲੋ ਬਾਈ ਚੈੱਕ ਕਰ ਲਓ ਕੰਡੀਸ਼ਨ ਇਹਦੀ ਵੀ। ਤੇ ਟਾਇਰਾਂ, ਠੀਕ ਹੈ ਜੀ।
ਕਲੌਸਕਾਰ ਊਂ ਹੈਗਾ, ਕਲੌਸਕਾਰ ਊਂ ਹੈ।
ਲੈ ਬਾਈ ਜੀ, ਕਿਰਲੋਸਕਰ ਦੇ ਇੰਜਨ ਵਾਲਾ ਆ ਗਿਆ।
ਹਾਂਜੀ, ਟਾਇਰ ਪਏ ਆ ਕਹਿੰਦਾ ਇਹਦੇ 75 80 ਪੈਸੇ,
ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ? ਇਹ ਵੀ 75 80 ਪੈਸੇ ਟਾਇਰ ਪੈਣਗੇ, ਮੂਹਰਲੇ ਨਵੇਂ ਆ ਗਏ।
ਮੂਹਰਲੇ ਨਵੇਂ ਆ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦਾ ਆਪਣਾ 13 ਮਾਡਲ ਹੈ, 4,55,000 ਰੁਪਏ ਰੇਟ ਹੈ।
ਠੀਕ ਹੈ ਜੀ।
ਤੇ ਇਹ 35,000 ਦਾ Trecter ਦੇ ਦਾਂਗੇ।
ਲੈ ਵੀ ਬਾਈ ਕਹਿੰਦਾ 4,35,000 ਰੁਪਏ ਦਾ Trecter ਦੇ ਦਾਂਗੇ।
ਕੋਈ ਮਾੜਾ ਮੋਟਾ 5-4 ਹਜ਼ਾਰ ਦੀ ਗੁੰਜਾਇਸ਼ ਹੋ ਜਾਂਦੀ ਹੈ।
ਚਲੋ ਹੋਰ ਵੀ ਕਰ ਦਾਂਗੇ ਬਾਈ ਕਹਿੰਦਾ। ਤੇ ਅੱਗੇ ਬਾਈ ਜੀ ਸੋਨਾਲੀਕਾ 35 ਦਾ।
35।
ਤੇ ਜਿਵੇਂ ਕਹਦੇ ਭੱਠੇ ਵਾਲੇ ਵੀਰਾਂ ਲਈ ਜਾਂ ਆਉਣ ਜਾਣ ਲਈ ਬਹੁਤ ਵਧੀਆ Trecter ਹੈਗਾ।
ਹਾਂਜੀ, ਟਾਇਰ ਹੈਗੇ ਮਗਰਲੇ 60 ਪੈਸੇ, ਮੂਹਰਲੇ ਹੈਗੇ ਆ ਇਹਦੇ ਕਹਿੰਦਾ ਬਸ ਅੱਧੇ ਟਾਇਰ।
ਤੇ ਠੀਕ ਹੈ ਜੀ। ਠੀਕ ਹੈ ਜੀ, ਅੱਧੇ ਕਾ। ਤੇ
15 ਮਾਡਲ ਆ, ਡਬਲ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਨ ਹੈ।
ਠੀਕ ਹੈ ਜੀ, ਪਾਵਰ ਸਟੀਅਰਿੰਗ ਹੈਗਾ। ਚਲੋ ਵੀ ਚੈੱਕ ਕਰ ਲਓ। ਤੇ ਇਹਦੀ ਕੀ ਡਿਮਾਂਡ ਹੈ ਬਾਈ ਜੀ?
ਇਹ 15 ਮਾਡਲ ਹੈ ਤੇ 3,75,000 ਰੁਪਏ ਰੇਟ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਆਪਾਂ ਦੇ ਦਾਂਗੇ 3,60,000 ਦਾ Trecter ਦੇ ਦਾਂਗੇ।
ਇਹ ਵੀ 3,60,000 ਦਾ। ਤੇ ਅੱਗੇ ਅੱਗੇ ਬਾਈ ਜੀ ਝੋਟਾ Trecter, ਤੇ ਟਾਇਰ ਦੇਖੋ ਬਾਈ ਜੀ ਪਹਿਲਾਂ, ਫਰੰਟ ਰੇਡੀਅਲ ਟਾਇਰ ਨੇਗੇ। ਤੇ ਬੈਕ ਟਾਇਰਾਂ ਦੀ ਗੱਲ ਕਰੀਏ ਕਿੰਨੇ ਕੁ?
ਮਗਰਲੇ ਟਾਇਰ ਹੈਗੇ 90 ਪੈਸੇ ਤੇ ਮੂਹਰਲੇ ਹੈਗੇ ਆ ਇਹਦੇ 65 ਪੈਸੇ ਟਾਇਰ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਖੁੱਲੇ ਪਲੇਟਫਾਰਮ ਵਾਲਾ, ਤੇ ਚੈੱਕ ਕਰ ਲਓ ਬਾਈ ਜੀ।
ਤੇ ਆ ਪੈਰਦਾਨ ਲਵਾਏ ਹੋਏ ਆ, 16-17,000 ਰੁਪਏ ਪੈਰਦਾਨ ਦੇ ਲੱਗਦਾ ਇਹਨਾਂ ਤੇ।
ਠੀਕ ਹੈ ਜੀ, ਅਲੱਗ ਤੋਂ ਲਾਇਆ ਹੋਇਆ ਹੈਗਾ 16-17,000 ਰੁਪਏ।
ਹਾਂਜੀ।
ਤੇ ਲਓ ਬਾਈ ਚੈੱਕ ਕਰ ਲਓ।
ਤੇ ਇੱਕ ਤਾਂ ਕੰਪਨੀ ਵੱਲੋਂ ਡਿਸਟ੍ਰੀਬਿਊਟਰ ਆਉਂਦਾ, ਇੱਕ ਅਲੱਗ ਡਿਸਟ੍ਰੀਬਿਊਟਰ ਕਰਾ ਕਰੂ ਵਾਸਤੇ ਲਵਾਇਆ ਹੋਇਆ ਹੈਗਾ, ਪਿੱਛੇ ਦਿਖਾ ਦੇ।
ਬਾਕੀ ਕਨੋਪੀ ਵਗੈਰਾ ਵੀ ਦੇ। ਠੀਕ ਹੈ ਜੀ। ਲੈ ਬਈ ਅਲੱਗ ਤੋਂ ਡਿਸਟ੍ਰੀਬਿਊਟਰ ਲਵਾਇਆ ਹੋਇਆ ਹੈਗਾ। ਤੇ ਲਓ ਬਾਈ ਜੀ ਡਬਲ ਡਿਸਟ੍ਰੀਬਿਊਟਰ ਹੈਗਾ।
ਡਬਲ ਡਿਸਟ੍ਰੀਬਿਊਟਰ ਹੈ।
ਤੇ ਚੈੱਕ ਕਰੋ ਕੰਡੀਸ਼ਨ Trecter ਦੀ, ਤੇ ਵੇਟ ਵਗੈਰਾ ਵੀ ਲੱਗੇ ਹੋਏ ਨੇ ਬੈਕ ਸਾਈਡ ਤੇ।
ਹਾਂਜੀ, ਸੋਨਾਲੀਕਾ 60 ਹੈਗਾ, 14 ਮਾਡਲ ਹੈ,
ਠੀਕ ਹੈ ਜੀ। ਤੇ 4.25 ਲੱਖ ਰੁਪਏ ਡਿਮਾਂਡ ਹੈ ਜੀ।
4.25 ਲੱਖ ਰੁਪਏ ਰੇਟ ਹੈਗਾ।
ਠੀਕ ਹੈ ਜੀ। ਤੇ ਕਿੱਥੇ ਤੱਕ ਛੱਡ ਦੋਗੇ ਬਾਈ ਜੀ?
ਲਾਈਟਾਂ ਵਗੈਰਾ ਸਾਰਾ ਚੱਲਦੀਆਂ ਆਪਣਾ, ਛਤਰੀ ਵਗੈਰਾ ਦੀਆਂ।
ਲੈ ਬਾਈ ਪੂਰਾ ਵਧੀਆ ਮੋਡੀਫਾਈ ਕਰਵਾਇਆ ਹੋਇਆ ਜਿਵੇਂ ਆਪਾਂ ਕਹਿੰਦੇ ਸ਼ੌਂਕੀਆ ਬੰਦੇ ਕੋਲੇ ਰੱਖਿਆ ਹੋਇਆ ਲੱਗਦਾ ਸੀਗਾ।
ਹਾਂਜੀ। ਹਾਂਜੀ।
ਠੀਕ ਹੈ ਜੀ। 4.25 ਲੱਖ ਰੁਪਏ ਰੇਟ ਆ ਬਾਈ ਜੀ।
95,000 ਰੁਪਏ ਦਾ Trecter ਦੇ ਦਾਂਗੇ।
ਠੀਕ ਹੈ ਜੀ, 3,95,000 ਦਾ।
95,000 ਰੁਪਏ ਦਾ Trecter ਦੇ।
ਤੇ ਅੱਗੇ ਆ ਗਿਆ ਬਾਈ ਜੀ ਪ੍ਰੀਤ 6049।
ਪ੍ਰੀਤ
ਇਹ 2 ਸਪੀਡ ਚ ਹੈਗਾ ਬਾਈ ਜੀ, 3 ਸਪੀਡ ਚ ਹੈਗਾ।
ਇਹ 3 ਸਪੀਡ ਚ ਹੈਗਾ। ਹਾਂਜੀ।
ਤੇ ਲਓ ਬਾਈ ਜੀ ਕਰਾਰੋ ਦੇ ਗੇਅਰ ਵਾਲਾ ਜੀ।
ਹਾਂਜੀ।
ਲਓ ਬਾਈ ਕਰਾਰੋ ਦੇ ਗੇਅਰ ਵਾਲਾ ਹੈਗਾ, 16 ਦੇ ਟਾਇਰਾਂ ਚ ਹੈਗਾ। ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
ਇਹਦੇ ਹੈਗੇ ਆਪਣਾ 90 ਪੈਸੇ ਟਾਇਰ ਹੈਗੇ।
ਠੀਕ ਹੈ ਜੀ। ਨਾਲ ਦੇ ਆ ਬਾਈ ਜੀ?
ਹਾਂਜੀ। ਹੈ?
ਨਾਲ ਦੇ ਹੈਗੇ।
ਹਾਂ, ਨਾਲ ਦੇ ਟਾਇਰ ਹੈਗੇ।
ਠੀਕ ਹੈ ਜੀ। ਚਲੋ ਬਾਈ ਯੈਸ ਬਿਨਾਂ ਕਰਾਰੋ।
ਕਰਾਲੋ ਗੇਅਰ ਵਾਲਾ ਨਹੀਂ, ਦੂਸਰਾ ਹੈਗਾ ਇਹ ਆਪਣਾ ਜਿਹੜਾ 3 ਸਪੀਡ ਕਰਿਆ ਹੁੰਦਾ।
ਠੀਕ ਹੈ ਜੀ, 3 ਸਪੀਡ ਕਰਿਆ ਹੋਇਆ ਜਿਹੜਾ। ਤੇ ਠੀਕ ਹੈ, 20 ਮਾਡਲ ਆ।
ਹਾਂਜੀ, 20 ਮਾਡਲ, 20 ਮਾਡਲ ਹੈ।
ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹ ਆਪਾਂ 4,45,000 ਰੁਪਏ ਦਾ Trecter ਦੇ ਦਾਂਗੇ, 4,65,000 ਰੁਪਏ ਰੇਟ ਹੈ ਇਹ ਤੇ।
ਠੀਕ ਹੈ, 20,000 ਰੁਪਏ ਦੀ ਛੂਟ ਹੈ ਜੀ।
ਹਾਂਜੀ।
ਤੇ ਅੱਗੇ ਅੱਗੇ ਬਾਈ ਜੀ ਇੰਡੋ ਫਾਰਮ। ਤੇ ਲਓ ਬਾਈ ਚੈੱਕ 3055 NV।
ਐਂਡੋ ਫਾਰਮਾ 3055। ਹਾਂਜੀ।
ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਇਹਦੇ,
ਟਾਇਰ ਹੈਗੇ ਇਹਦੇ ਕਹਿੰਦਾ ਆਪਣਾ 85 ਪੈਸੇ, 90 ਪੈਸੇ।
ਇਹ ਵੀ 85 90 ਪੈਸੇ ਟਾਇਰ ਨੇਗੇ। ਤੇ ਬਾਕੀ ਟੇਪ ਵਗੈਰਾ ਬਾਈ ਜੀ ਸ਼ੌਂਕ ਨੂੰ ਆ ਗਈ।
ਹਾਂਜੀ, ਸ਼ੌਂਕ ਵਜੇ ਲਵਾਈ ਹੋਈ ਆ ਇਹ।
ਠੀਕ ਹੈ ਜੀ। ਤੇ ਹਰਿਆਣਾ ਨੰਬਰ ਚ ਹੈਗਾ।
ਹਰਿਆਣਾ ਨੰਬਰ NOC ਮਿਲ ਜੂਗੀ।
ਠੀਕ ਹੈ ਜੀ।
21 ਮਾਡਲ ਹੈ, 4,60,000 ਰੁਪਏ ਰੇਟ ਹੈ।
ਠੀਕ ਹੈ, 4,60,000।
60,000 ਰੁਪਏ ਰੇਟ ਹੈ।
ਤੇ ਮਾਨਤਾਨ ਬਾਈ ਜੀ
ਇਹ ਆਪਾਂ 4,30,000 ਦਾ Trecter ਦੇ ਦਾਂਗੇ।
30-30,000 ਰੁਪਏ ਦੀ ਛੂਟ ਲੈ ਬਾਈ ਜੀ ਅੱਗੇ ਵੀ। ਤੇ ਅੱਗੇ ਹੈਗਾ ਬਾਈ ਜੀ ਮਹਿੰਦਰਾ 275।
75।
ਤਾਂ ਬਈ ਚੈੱਕ ਕਰੋ, ਇਹ ਵੀ ਟਰੈਕਟਰ ਜਿਵੇਂ ਆਪਾਂ ਕਹਦੇ ਛੋਟਾ ਪਰ ਕੰਮਕਾਰ ਨੂੰ ਪੂਰਾ ਵਧੀਆ ਟਰੈਕਟਰ ਹੈਗਾ। ਤੇ ਟਾਇਰ ਬਾਈ ਜੀ ਬੈਕ ਤਾਂ ਨਵੇਂ ਵਾਂਗੂ ਪਏ ਨੇ।
90 ਪੈਸੇ ਟਾਇਰ ਨਾਲ ਦੇ ਪਏ ਆਪਣਾ, 90 ਪੈਸੇ ਟਾਇਰ ਆ ਗਏ।
ਠੀਕ, ਟਾਇਰ ਪਏ ਹੈਗੇ। ਠੀਕ ਹੈ ਜੀ, 12 ਦੇ ਟਾਇਰਾਂ ਚ ਹੈਗਾ।
ਹਾਂਜੀ।
ਤੇ ਮਾਡਲ ਬਾਈ ਜੀ?
ਇਹ ਮਾਡਲ ਹੈਗਾ 6।
6 ਮਾਡਲ ਹੈਗਾ। ਤੇ ਕੀ ਡਿਮਾਂਡ ਹੈ ਬਾਈ ਜੀ ਇਹਦੀ?
ਇਹਦਾ 2 ਲੱਖ 25 15,000 ਰੁਪਏ ਰੇਟ ਹੈਗਾ।
ਠੀਕ ਹੈ ਜੀ।
2,15,000 ਰੁਪਏ ਰੇਟ ਹੈਗਾ। ਇਹ 85,000 ਦਾ ਟਰੈਕਟਰ ਦੇ ਦਾਂਗੇ।
ਤੇ ਲੈ ਵੀ 1,85,000 ਰੁਪਏ ਦਾ। ਤੇ ਅੱਗੇ ਅੱਗੇ ਸਵਰਾਜ 744। ਲੈ ਵੀ 44 ਦਾ ਸਵਰਾਜ ਆ ਗਿਆ, ਹਰਿਆਣਾ ਨੰਬਰ ਚ ਹੈਗਾ, ਸਾਦੀ ਕਟਾਈ ਚ ਹੈਗਾ।
ਸਾਦੀ ਕਟਾਈ ਹੈ।
ਠੀਕ ਹੈ ਜੀ। ਤੇ ਟਾਇਰ ਬਾਈ ਜੀ, ਟਾਇਰ ਕਿੰਨੇ ਕੁ ਪਏ ਨੇ?
ਟਾਇਰ ਇਹਦੇ 70 ਪੈਸੇ ਆ ਮਗਰਲੇ, 75 ਪੈਸੇ ਤੇ ਮੂਹਰਲੇ ਹੈਗੇ ਆ 85 ਪੈਸੇ।
ਠੀਕ ਹੈ, ਠੀਕ ਹੈ ਜੀ। ਤੇ ਮਾਡਲ 8 ਹੈਗਾ।
ਮਾਡਲ 8 ਆ ਗਿਆ ਇਹ, 2,98,000 ਰੁਪਏ ਰੇਟ ਹੈ।
ਠੀਕ ਹੈ, ਠੀਕ ਹੈ ਜੀ। ਤੇ ਬਾਹਰ ਪੰਪ ਵਾਲਾ 3 ਸਟਾਰ।
ਬਾਹਰ ਪੰਪ ਵਾਲਾ।
ਤੇ ਕਿੱਥੇ ਤੱਕ ਛੱਡ ਦੋਗੇ ਬਾਈ ਜੀ?
ਇਹ ਆਪਾਂ ਛੱਡ ਦਾਂਗੇ ਜੀ, ਕਹਿੰਦਾ 2,98,000 ਰੁਪਏ ਰੇਟ ਆ ਇਹ, 75,000 ਦਾ ਟਰੈਕਟਰ ਦੇ ਦਾਂਗੇ ਜੀ।
ਠੀਕ ਹੈ ਜੀ, 2,75,000 ਦਾ।
ਹਾਂਜੀ।
ਤੇ ਅੱਗੇ ਅੱਗੇ ਬਾਈ ਜੀ 5 ਸਟਾਰ ਚ 3 ਸਪੀਡ ਚ।
3 ਸਪੀਡ ਹੈ।
ਤੇ ਲਓ ਬਾਈ ਝੋਟਾ ਟਰੈਕਟਰ।
ਡੈਕ ਵਗੈਰਾ ਚ ਸਭ ਕੁਝ, ਲਾਈਟਾਂ ਵਗੈਰਾ ਚੱਲਦੀਆਂ।
ਲੈ ਬਾਈ ਜੀ, ਡੈਕ ਡੁੱਕ ਵੀ ਪੂਰਾ ਵਧੀਆ ਲੱਗਿਆ ਹੋਇਆ ਹੈਗਾ, ਪੂਰਾ ਮੋਡੀਫਾਈ ਕਰੀ ਹੋਈ ਹੈਗੀ ਕਨੋਪੀ।
ਕੰਪਨੀ ਦਾ ਸਮਾਨ ਹੈਗਾ ਸਾਰਾ।
ਠੀਕ ਹੈ ਜੀ। ਤੇ ਦੇਗੀ ਚੁੱਲ੍ਹੇ ਵਾਲਾ ਆ ਗਿਆ।
ਹਾਂਜੀ।
ਤੇ ਲਓ ਬਾਈ ਚੈੱਕ ਕਰੋ ਕੰਡੀਸ਼ਨ।
90 ਪੈਸੇ ਟਾਇਰਾਂ ਨਾਲ ਦੇ।
ਲੈ ਵੀ 90 ਪੈਸੇ ਟਾਇਰ ਹੈਗੇ ਨਾਲ ਦੇ। ਤੇ ਕਿੰਨੇ ਘੰਟੇ ਚੱਲਿਆ ਬਾਈ ਜੀ ਤਕਰੀਬਨ ਇਹ?
ਇਹ ਚੱਲਿਆ ਹੋਊਗਾ ਜੀ 1300 ਘੰਟੇ ਲਗਭਗ ਚੱਲਿਆ ਹੋਊਗਾ,
ਲੈ ਬਈ 1300 ਦੇ ਲਗਭਗ ਘੰਟਾ ਚੱਲਿਆ ਹੋਇਆ ਹੈਗਾ।
1200 1300 ਦਾ।
ਠੀਕ ਹੈ ਜੀ। ਤੇ ਕਿੰਨੇ ਮਾਡਲ ਆ ਬਾਈ ਜੀ ਇਹ?
ਇਹ 21 ਮਾਡਲ ਹੈ।
ਠੀਕ ਹੈ ਜੀ। ਤੇ ਡਿਮਾਂਡ ਬਾਈ?
4,40,000 ਰੁਪਇਆ, 7,40,000 ਰੁਪਏ ਰੇਟ ਹੈ।
7,40,000 ਰੁਪਇਆ ਰੇਟ ਹੈਗਾ।
ਹਾਂਜੀ।
ਤੇ ਕਿੱਥੇ ਤੱਕ ਛੱਡ ਦੋਗੇ ਬਾਈ ਜੀ?
ਇਹ ਆਪਾਂ 4 ਲੱਖ 7 ਲੱਖ ਇਹ ਦੇ ਦਾਂਗੇ 20,000 ਦਾ।
7,20,000।
7,20,000 ਦਾ।
ਠੀਕ ਆ ਬਾਈ ਜੀ। ਤੇ ਹਰਿਆਣਾ ਨੰਬਰ ਚ ਹੈਗਾ।
ਹਰਿਆਣਾ ਨੰਬਰ ਆ, ਤੁਸੀਂ ਮਿਲ ਜੂਗੀ।
ਠੀਕ ਹੈ ਜੀ। ਹੋਰ ਵੀ ਟਰੈਕਟਰ ਹੈਗੇ ਬਾਈ ਜੀ?
ਹਾਂਜੀ।
ਤੇ ਲਓ ਬਾਈ ਜੀ, ਅੱਗੇ ਹੈਗਾ Swaraj855 2 ਸਟਾਰ ਚ। ਤੇ ਮਾਡਲ ਬਾਈ ਜੀ?
ਇਹ ਮਾਡਲ ਹੈਗਾ ਜੀ 5।
2005 ਮਾਡਲ ਹੈਗਾ, ਸਾਦੀ ਕਟਾਈ ਚ ਆ। ਟਾਇਰ ਬਾਈ ਜੀ?
ਟਾਇਰ ਹੈਗੇ ਅੱਧੇ, ਮੂਹਰਲੇ ਨਵੇਂ ਵਾਂਗੂ 90 ਪੈਸੇ ਟਾਇਰ।
ਠੀਕ ਹੈ ਜੀ, ਅੱਧੇ ਟਾਇਰ ਆ ਗਏ, ਮੂਹਰਲੇ 90 ਵਾਂਗੂ ਹੈ। ਹਰਿਆਣਾ ਨੰਬਰ ਚ। ਕੀ ਡਿਮਾਂਡ ਹੈ ਬਾਈ ਜੀ ਇਹਦੀ?
ਹਾਂਜੀ। ਇਹ ਆਪਣਾ 5 ਮਾਡਲ ਹੈਗਾ, 2,75,000 ਰੁਪਏ ਰੇਟ ਹੈ।
ਠੀਕ ਹੈ ਜੀ। ਤੇ ਕਿੱਥੇ ਤੱਕ ਛੱਡ ਦੋਗੇ ਜੀ?
ਤੇ ਇਹ ਦੇ ਦਾਂਗੇ ਆਪਾਂ ਜੀ 65,000 ਦਾ।
ਠੀਕ ਹੈ ਬਾਈ ਜੀ। ਚਲੋ ਬਾਈ ਚੈੱਕ।
ਮੌਕੇ ਤੇ 5-4,000 ਰੁਪਇਆ ਗੁੰਜਾਇਸ਼ ਹੋ ਸਕਦੀ ਹੈ।
ਠੀਕ ਹੈ, ਹੋਰ ਵੀ ਮਾਨਤਾਨ ਹੋ।
ਹਾਂਜੀ।
ਤੇ ਅੱਗੇ ਬਾਈ ਜੀ ਸੋਨਾਲੀਕਾ, ਸੋਨਾਲੀਕਾ।
ਸੋਨਾਲੀਕਾ 50, ਪੰਜਾਬ ਨੰਬਰ ਹੈ।
ਠੀਕ ਹੈ, ਇਹ ਪੰਜਾਬ ਨੰਬਰ ਚ ਆ ਗਿਆ।
ਹਾਂਜੀ, 10 ਮਾਡਲ ਹੈ।
ਇੱਕੋ ਰੱਖਿਆ ਹੈਗਾ ਪੰਜਾਬ ਨੰਬਰ ਦਾ, ਇੱਕੋ ਰੱਖਿਆ ਮੈਂ।
ਹਾਂਜੀ, ਇੱਕ ਹੀ ਆ ਪੰਜਾਬ ਨੰਬਰ ਜੀ।
ਠੀਕ ਹੈ ਜੀ, ਸਾਦੀ ਕਟਾਈ ਚ ਇਹ ਵੀ। ਚਲੋ ਬਾਈ ਜੀ, ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਮਗਰਲੇ ਟਾਇਰ ਪੈ ਗਏ 60 ਪੈਸੇ, ਮੂਹਰਲੇ ਅੱਧੇ ਆ।
ਠੀਕ ਹੈ ਜੀ, ਮੂਹਰਲੇ ਅੱਧੇ ਹੈਗੇ, ਮਗਰਲੇ 60 ਪੈਸੇ ਹੈਗੇ। ਤੇ ਮਾਡਲ ਬਾਈ ਜੀ?
ਮਾਡਲ ਹੈਗਾ 10।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ?
ਇਹਦਾ 3,15,000 ਰੁਪਇਆ ਰੇਟ ਆ ਜੀ, ਤੇ 2,95,000 ਦਾ ਟਰੈਕਟਰ ਦੇ ਦਾਂਗੇ ਜੀ।
ਠੀਕ ਹੈ ਜੀ। ਇਹ ਵੀ 2,95,000 ਦਾ, 20,000 ਰੁਪਏ ਦੀ ਇਹ 'ਚੋਂ ਛੂਟ ਹੈਗੀ।
ਹਾਂਜੀ।
ਤੇ ਲੋਕੇਸ਼ਨ ਬਾਈ ਜੀ ਇੱਕ ਵਾਰੀ ਹੋਰ ਦੱਸ ਦਿਓ ਆਪਣੀ।
90410 27342, Talwandi Sabo ਮਿਲਾਂਗੇ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਬਾਈ, ਧੰਨਵਾਦ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਧੰਨਵਾਦ ਜੀ।
ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।